ਅਸੀਂ ਤਾਂ ਭਾਈ ਵੋਟ ਨਹੀਂ ਪਾਉਂਦੇ ਪਾਰਟੀ ਇਹਨਾਂ ਨੂੰ ਤੇ ਨਾ ਪੈਣ ਦੇਈਏ।
ਕਿਹੜੀ ਕਿਹੜੀ ਪਾਰਟੀ ਨੂੰ ਨੀ ਪਾਉਂਦੇ?
ਇਹਨੂੰ ਬੀਜੇਪੀ ਨੂੰ ਨਹੀਂ ਪਾਉਂਦੇ। ਸਾਡੀ ਕੰਮ ਤਾਂ ਦਫਾ ਹੁਣ ਕਰੀ ਜਾਂਦਾ। ਅਸੀਂ ਥੋੜਾ ਸਾ ਉੱਥੇ ਦਿੱਲੀ ਬੈਠੇ ਰਹੇ, ਮਰ ਗਏ ਉੱਥੇ ਭੁੱਖੇ ਤੇ, ਸਾਨੂੰ ਪਤਾ ਜਿਹੜਾ ਅਸੀਂ ਬੈਠੇ ਰਹੇ ਉੱਥੇ। ਅਸੀਂ ਨਹੀਂ ਭਰਾਵਾ ਪਾਰਟੀ ਵੋਟ ਪੈਣ ਦਿੰਦੇ, ਨਾ ਪੈਣ ਦੇਈਏ।
ਨਾ ਪਾਈਏ ਤੇ ਨਾ ਪੈਣ
ਪੈਣ ਦੇਈਏ, ਜਿੱਥੋਂ ਤੱਕ ਵੱਸ ਲੱਗਿਆ। ਅੱਜ ਤਾਂ ਮੱਤੜੀ ਵੀ ਮਾਰ ਕਰਦੇ ਆ।
ਠੀਕ ਹੈ।
ਮੈਂ ਤਾਂ ਸਰਦੂਲਗੜ੍ਹ ਵੀ ਜਾਂਦਾ, ਉੱਥੇ ਹੀ ਮਾਰ ਕਰਦਾ।
ਬੀਜੇਪੀ ਵੋਟ ਨਾ ਪਾਓ।
ਹਾਂ, ਸਾਰੇ ਜਾਂਦਾ ਮੈਂ, ਝੰਡੇ ਝੁੰਡੇ ਸਾਰੇ ਜਾਂਦਾ। ਮੇਰਾ ਰੋਡ ਆ ਲੋਕਾਂ ਦਾ, ਹਰੇਕ ਨੂੰ ਕਹਿੰਦਾ ਵੋਟ ਨਾ ਪਾਓ ਭਾਈ। ਅਸੀਂ ਤਾਂ ਦਸ ਹੀ ਤੇ ਦਸ ਦੱਸਾਂਗੇ ਭਾਈ, ਹੋਰ ਸਾਨੂੰ ਪਤਾ ਨਹੀਂ।
10 ਦੀਆਂ 10 ਕਾਂਗਰਸ ਨੂੰ ਆ ਰਹੀਆਂ।
ਹਾਂ, ਹਰਿਆਣੇ ਦੀਆਂ ਤਾਂ।
ਨਸ਼ਾ ਵਾਧੂ ਹੈ ਜੀ, ਨਸ਼ਾ ਬੰਦ ਕਰਾਵੇ ਮੋਦੀ ਤੇ ਚਿੱਟੇ ਦੇ। ਮੋਦੀ ਨੇ ਤਾਂ ਚਿੱਟੇ ਦੀਆਂ ਉਹ ਖੋਲ ਰੱਖੀਆਂ ਫੈਕਟਰੀਆਂ, ਸਿਗਨੇਚਰਾਂ ਦੀਆਂ ਫੈਕਟਰੀਆਂ ਖੋਲ ਰੱਖੀਆਂ। ਮਾਵਾਂ ਕੀ ਕਰਨ? ਮਾਵਾਂ ਦੇ ਇਕੱਲਾ ਇਕੱਲਾ ਪੁੱਤ ਹੁੰਦਾ, ਜਿਹਦਾ ਅੱਜ ਨਸ਼ਾ ਖਾ ਕੇ ਪੁੱਤ ਮਰ ਗਿਆ, ਉਹਦੇ ਢਿੱਡ ਤੇ ਹੱਥ ਧਰ ਕੇ ਦੇਖੇ ਮੋਦੀ ਵੀ ਕਿੰਨੀ ਉਹ ਹੈਗੀ। ਕਿਉਂ ਜੇ ਤਾਂ ਮੋਦੀ ਦੇ ਬੱਚਾ ਹੋਵੇ, ਧੀ ਹੋਵੇ ਜਾਂ ਪੁੱਤ ਹੋਵੇ ਤਾਂ ਉਹਨੂੰ ਪਤਾ ਲੱਗੇ। ਉਹਦੇ ਧੀ ਨਹੀਂ ਪੁੱਤ ਨਹੀਂ ਸੜਾ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸਵਰਾਜ ਸਿੰਘ ਤੇ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਸੋ ਅੱਜ ਪਿੰਡ ਲਹਿੰਗੇਵਾਲਾ ਦੇ ਵਿੱਚ ਪਹੁੰਚੇ ਹਾਂ। ਜਿਵੇਂ ਸਭ ਨੂੰ ਪਤਾ ਹੈ ਕਿ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, 25 ਮਈ ਨੂੰ VOTING ਹੋਣੀ ਹੈ। ਉਸ ਤੋਂ ਪਹਿਲਾਂ ਜੇ ਲੋਕ ਸਭਾ ਸਿਰਸਾ ਦੀ ਗੱਲ ਕਰੀਏ ਤਾਂ ਜਿੰਨੇ ਵੀ ਲੋਕ ਸਭਾ ਦੇ ਪ੍ਰਤਿਆਸ਼ੀ ਨੇ, ਕਾਂਗਰਸ ਦੀ ਗੱਲ ਕਰੀਏ, ਬੀਜੇਪੀ ਦੀ ਗੱਲ ਕਰੀਏ, ਤਾਂ ਲਗਾਤਾਰ ਪਿੰਡਾਂ ਦੇ ਵਿੱਚ ਜਾ ਰਹੇ ਨੇ। ਸੋ ਲੋਕਾਂ ਦੇ ਵਿੱਚ ਜਾ ਕੇ ਇੱਕ ਵੋਟ ਅਪੀਲ ਕੀਤੀ ਜਾ ਰਹੀ ਹੈ। ਸੋ ਅੱਜ ਪਿੰਡ ਲਹਿੰਗੇਵਾਲੇ ਦੇ ਵਿੱਚ ਪਹੁੰਚੇ ਹਾਂ ਤੇ ਇੱਥੋਂ ਦੇ ਜਿਹੜੇ ਸੂਝਵਾਨ ਵੋਟਰਸ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਵਾਰ ਉਹ ਕਿਹੜੀ ਪਾਰਟੀ ਹੈ ਜਿਸ ਨੂੰ ਸੱਤਾ ਦੇ ਵਿੱਚ ਵੇਖਣਾ ਚਾਹੁੰਦੇ ਆ ਤੇ ਉਹ ਕਿਹੜੀ ਪਾਰਟੀ ਹੈ ਜਿਹੜੀ ਇਹਨਾਂ ਦੇ ਵੱਲੋਂ ਇਸ ਵਾਰ ਨਕਾਰੀ ਜਾਊਗੀ। ਸੋ ਆਓ ਗੱਲਬਾਤ ਕਰਦੇ ਹਾਂ ਅਤੇ ਇਹਨਾਂ ਦੇ ਤੋਂ ਜਾਣਦੇ ਹਾਂ ਕਿ ਕਿਹੜੀ ਪਾਰਟੀ ਨੂੰ ਇਸ ਵਾਰ ਇਹ ਜਿਤਾ ਕੇ ਸੱਤਾ ਦੇ ਵਿੱਚ ਭੇਜ ਰਹੇ ਨੇ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਸਭ ਤੋਂ ਤੁਹਾਨੂੰ ਸਤਿ ਸ੍ਰੀ ਅਕਾਲ ਸਰ, ਪੱਤਰਕਾਰ ਸਾਹਿਬ ਨੂੰ। ਅਸੀਂ ਤਾਂ ਜੀ ਦੇਖੋ ਬੀਜੇਪੀ ਨੂੰ ਹਰਾਉਣ ਤੇ ਹੈ।
ਠੀਕ ਹੈ।
ਹਾਂ, ਕਾਂਗਰਸ ਨੂੰ ਕਦੇ ਵੋਟ ਪਾਈ ਨਹੀਂ ਸੀ, ਤੋਕੀ ਕਾਂਗਰਸ ਨੂੰ ਵੋਟ ਪਾਵਾਂਗੇ। ਹੋਰ ਸਾਡੀ ਕੋਈ ਗੱਲ ਨਹੀਂ, ਕਿਸੇ ਨਾਲ ਦੁਸ਼ਮਣੀ ਨਹੀਂ, ਕਿਸੇ ਪਾਰਟੀ ਨਾਲ ਦੁਸ਼ਮਣੀ ਨਹੀਂ।
ਕੱਲੀ ਬੀਜੇਪੀ ਨਾਲ ਹੀ?
ਬੀਜੇਪੀ ਨੂੰ ਹਰਾਉਣਾ ਬਸ ਅਸੀਂ ਤਾਂ।
ਕੀ ਕਾਰਨ?
ਸਾਡਾ ਤਾਂ ਕਾਰਨ ਕੀ ਹੈ, ਅਸੀਂ ਦਿੱਲੀ ਬੈਠੇ ਰਹੇ ਹਾਂ, ਸਾਨੂੰ ਥਾਂ ਥਾਂ ਕਿਸਾਨਾਂ ਨੂੰ ਹੈਰਾਨ ਕਰਦੇ ਰਹੇ ਆ। ਹੁਣ ਸੜਕਾਂ ਪੱਟਤੀਆਂ, ਕਿੱਲ ਲਾਤੇ, ਬਸ ਸਾਡੀ ਤਾਂ ਆਹ ਗੁੱਸਾ ਹੈ ਸਾਡਾ ਬਸ।
ਬੀਜੇਪੀ ਵਾਲੇ ਤਾਂ ਕਹਿੰਦੇ ਸੀ ਕੰਮ ਹੀ ਬਹੁਤ ਕਰਿਆ।
ਕੰਮ ਕਰੇ ਹੋਣਗੇ, ਕਿਸਾਨਾਂ ਨੂੰ ਤਾਂ ਤੰਗ ਬਹੁਤ ਕਰਿਆ ਨਾ ਭਾਈ। ਕੰਮ ਗਿਣਤੀ ਤਾਂ ਕੋਈ ਆਉਂਦਾ ਨਹੀਂ, ਦੀਂਹਦਾ ਨਹੀਂ ਕੰਮ ਕੀ ਕਰੇ। ਡਾਂਗਾਂ ਲੈ ਕੇ ਮਗਰ ਪੈਂਦੇ ਰਹੇ, ਬਸ ਆਹ ਕੰਮ ਤਾਂ ਚੰਗੇ ਕਰੇ ਉਹਨਾਂ ਨੇ।
ਡਾਂਗਾਂ ਵੱਜੀਆਂ ਉਹ ਤਾਂ ਗਿਣੀਆਂ, ਉਹ ਵੀ ਕੰਮ ਹੀ ਸੀ।
ਡਾਂਗਾਂ ਬੰਦੇ ਮਾਰੇ ਵੀ ਐ, ਡਾਂਗਾਂ ਵੀ ਮਾਰੀਆਂ, ਹੁਣ ਵੀ ਸ਼ੁਭਕਰਨ ਮਰਿਆ, ਸਾਰਾ ਕੁਝ ਇਹਨਾਂ ਨੇ ਇਹੀ ਕੰਮ ਕਰਿਆ, ਚੰਗਾ ਕੰਮ ਤਾਂ ਕੋਈ ਕਰਿਆ ਨਹੀਂ।
ਇਹ ਦੱਸੋ ਕਿਹਨੂੰ ਪਾਓਗੇ ਵੋਟ?
ਕਾਂਗਰਸ ਨੂੰ ਜੀ।
ਕੀ ਗੱਲ?
ਬਸ ਆਹੀ ਬੀਜੇਪੀ ਤੰਗ ਕਰ ਰਹੀ ਹੈ ਜੀ।
ਬੀਜੇਪੀ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਊਗਾ?
ਹਾਂਜੀ।
ਸਤਿ ਸ਼੍ਰੀ ਅਕਾਲ। ਕੀ ਨਾਮ ਹੈ?
ਸਤਿ ਸ੍ਰੀ ਅਕਾਲ। ਨਾਮ ਮਨਿੰਦਰ ਸਿੰਘ ਹੈ ਜੀ।
ਮਨਿੰਦਰ ਸਿੰਘ ਜੀ, ਇੱਥੋਂ ਦੇ ਵਸਨੀਕ ਹੋ?
ਹਾਂ, ਮੱਤੜ ਤੋਂ ਜੀ।
ਕੀ ਮਾਹੌਲ ਹੈ ਪਿੰਡ ਦਾ?
ਮਾਹੌਲ ਜੀ ਜ਼ਿਆਦਾ ਕਾਂਗਰਸ ਦਾ ਹੀ ਹੈ।
ਠੀਕ ਹੈ।
ਕਾਂਗਰਸ ਨੂੰ ਵੋਟਾਂ ਪਾਵਾਂਗੇ। ਪਹਿਲਾਂ ਕਿਤੇ ਵੋਟ ਨਹੀਂ ਪਾਈ ਸੀ ਕਾਂਗਰਸ ਨੂੰ, ਪਰ ਹੁਣ ਵੱਧ ਤੋਂ ਵੱਧ ਜ਼ੋਰ ਵੀ ਲਾਵਾਂਗੇ ਬੀਜੇਪੀ ਨੂੰ, ਜੇਜੇਪੀ ਨੂੰ ਤਾਂ ਹਰਾਉਣ ਵਾਸਤੇ। ਸਾਨੂੰ ਉਹਨਾਂ ਨੂੰ ਇਹਨਾਂ ਦੋਹੇ ਪਾਰਟੀਆਂ ਨੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਤੰਗ ਕੀਤਾ। ਕਿਸਾਨਾਂ ਨੂੰ ਕੋਈ ਹਰੇਕ ਵਰਗ ਨੂੰ ਤੰਗ ਕੀਤਾ, ਕੋਈ ਮੁਲਾਜ਼ਮ ਲਾ ਲਾ, ਕੋਈ ਆਂਗਣਵਾੜੀ ਵਰਕਰ ਵਾਲਾ ਜਾਂ ਹੋਰ ਕੋਈ ਵਰਕਰ ਵਾਲਾ, ਹਰੇਕ ਦੇ ਡਾਂਗਾਂ ਹੀ ਮਾਰੀਆਂ ਇਹਨਾਂ ਨੇ। ਹੋਰ ਤਾਂ ਕੰਮ ਤਾਂ ਮੈਨੂੰ ਕੋਈ ਦਿਸਦਾ ਇਹਨਾਂ ਨੇ ਕਰਿਆ ਹੋਇਆ। ਆਹੀ
ਕਿਹੜੀਆਂ ਪਾਰਟੀਆਂ ਦੀ ਟੱਕਰ ਲੱਗ ਰਹੀ ਹੈ ਤੁਹਾਨੂੰ?
ਟੱਕਰ ਤਾਂ ਇੱਥੇ ਮਤਲਬ ਕਿਸੇ ਦੀ ਹੀ ਨਹੀਂ, ਇਕੱਲੀ ਕਾਂਗਰਸ ਹੀ ਹੈ।
ਠੀਕ ਹੈ।
ਟੱਕਰ ਤਾਂ ਫੇਰ ਹੁੰਦਾ ਨਾ ਵੀ ਥੋੜੀ ਘਣੀ ਵੋਟ ਦਾ ਫਰਕ ਹੁੰਦਾ, ਘੱਟੋ ਘੱਟ 3 ਲੱਖ ਵੋਟ ਤੇ ਸ਼ੈਲਜਾ ਜਿੱਤੂਗੀ ਇੱਥੋਂ।
ਬੀਜੇਪੀ ਵੱਡਾ ਦਾਅਵਾ ਕਰ ਰਿਹਾ ਕਿ ਇਸ ਵਾਰ 400 ਪਾਰ।
ਮੈਨੂੰ ਤਾਂ ਲੱਗਦਾ 200 ਵੀ ਲੈ ਜਾਂਦਾ ਚੰਗੀ ਗੱਲ, 200 ਵੀ ਨਹੀਂ ਲਿਆ ਰਹੀ। ਤੂੰ ਇਹ 400 ਪਾਰ ਕਹਿੰਦੇ ਨੇ, ਪਿਛਲੀ ਵਾਰ 300 ਲਗਾਏ ਸੀ। ਹਰੇਕ ਸੂਬੇ 'ਚ ਉਹਨਾਂ ਨੇ ਸੀਟਾਂ ਘਟ ਰਹੀਆਂ ਨੇ, ਜੋ ਰਾਜਸਥਾਨ 'ਚੋਂ ਲਾ ਲਾ, ਯੂਪੀ 'ਚ ਵੀ ਘਟ ਰਹੀਆਂ, ਹਰਿਆਣਾ 'ਚ ਵੀ ਘਟ ਰਹੀਆਂ, ਪੰਜਾਬ 'ਚ ਵੀ ਨਹੀਂ ਆਉਂਦੀ ਕੋਈ ਉਹਨਾਂ ਨੂੰ, ਦਿੱਲੀ 'ਚ ਵੀ ਘਟ ਰਹੀਆਂ। ਕਿਹੜੇ ਸੂਬੇ 'ਚ ਵੱਧਦੀਆਂ ਇਹਨਾਂ ਦੀਆਂ? 400 ਪਾਰ ਤਾਂ ਫੇਰ ਹੀ ਉਹਨਾਂ ਕਿਤੋਂ ਵੱਧਦੀ ਹੋਊ ਸੀਟ ਇਹਨਾਂ ਦੀ। ਸੀਟਾਂ ਸਾਰੇ ਹਲਕਿਆਂ 'ਚੋਂ ਘਟਦੀਆਂ ਇਹਨਾਂ ਦੀਆਂ, ਹਰੇਕ ਸੂਬੇ 'ਚੋਂ।
ਕਾਂਗਰਸ ਦੀ ਗੱਲ ਕੀਤੀ ਹੈ, ਕਿੰਨੇ ਕੁ ਮਾਰਜਨ ਦੇ ਨਾਲ ਲੱਗਦਾ ਵੀ ਕਾਂਗਰਸ ਜਿੱਤ?
ਕਾਂਗਰਸ 300 ਤੋਂ ਉੱਤੇ ਲੈ ਜਾਊਗੀ ਸੀਟ, ਇਹ ਵਾਅਦਾ ਹੈ ਆਪਣਾ। ਆ 4 ਤਰੀਕ ਨੂੰ ਬਾਕੀ ਪਤਾ ਲੱਗ ਜੂਗਾ।
ਬੀਜੇਪੀ ਦੇ ਖਿਲਾਫ ਪੂਰਾ ਗੁੱਸਾ ਮਨਾਂ 'ਚ?
ਪੂਰਾ, ਜਿੰਨਾ ਵੀ ਕਹਿ ਦਈਏ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ?
ਸਤਿ ਸ਼੍ਰੀ ਅਕਾਲ ਜੀ। ਜਗਸੀਰ ਸਿੰਘ ਹੈ।
ਜਗਸੀਰ ਸਿੰਘ, ਕਿਹੜੀ ਪਾਰਟੀ ਨੂੰ ਵੋਟ ਦੇ ਰਹੇ ਹੋ?
ਅਸੀਂ ਕਾਂਗਰਸ ਨੂੰ ਦੇ ਰਹੇ।
ਕੀ ਕਾਰਨ ਕੀ ਹੈ?
ਅਸੀਂ ਜੀ ਇਹਨਾਂ ਤੋਂ ਹੀ ਤੰਗ ਹੈ। ਪਹਿਲੀ ਗੱਲ ਤਾਂ ਗਰੀਬਾਂ ਦੀ ਕਣਕ ਕੱਟਤੀ। ਸਾਨੂੰ 35 ਕਿਲੋ ਕਣਕ ਮਿਲਦੀ ਹੁੰਦੀ ਸੀ, ਅੱਜ ਇਹਨਾਂ ਨੇ ਸਾਨੂੰ 5 ਕਿਲੋ ਜੀ ਦੀ ਦਿੰਦੇ ਨੇ। 5 ਕਿਲੋ ਜੀ ਦੀ ਦਿੰਦੇ, ਉਹ ਦੇਖੋ ਵੀ ਅਸੀਂ 5 ਕਿਲੋ ਜੀ ਇੱਕ ਮਹੀਨਾ ਖਾ ਲੂਗਾ ਕਿ ਕੀ ਕਰੂਗਾ? ਕੱਲੀ ਕਣਕ ਦੇ ਕੇ ਵਰਾਈ ਜਾਂਦੇ, ਨਾ ਕੋਈ ਹੋਰ ਕੋਈ ਸਹੂਲਤਾਂ, ਨਾ ਕੋਈ ਹੋਰ ਹੈ ਨਹੀਂ ਕੁਛ। ਅਸੀਂ ਕਾਂਗਰਸ ਨੂੰ ਵੋਟ ਪਾਵਾਂਗੇ।
ਬੀਜੇਪੀ ਨੂੰ ਵੋਟ ਨਹੀਂ ਦੇ ਰਹੇ?
ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਜੀ ਧੰਨਵਾਦ ਹੈ, ਸਾਡੇ ਛੋਟੇ ਜਿਹੇ ਪਿੰਡ 'ਚ ਤੁਸੀਂ ਆਏ।
ਠੀਕ ਹੈ।
ਅਸੀਂ ਤਾਂ ਜੀ ਕਾਂਗਰਸ ਨੂੰ ਮਤਲਬ ਵੋਟ ਪਾ ਰਹੇ ਹਾਂ, ਪਹਿਲੇ ਦਿਨ ਤੋਂ ਤਾਂ ਕਿਤੇ ਪਾਈ ਨਹੀਂ, ਐਤਕੀ ਪਾ ਰਹੇ।
ਪਹਿਲਾਂ ਬਾਪੂ, ਪਹਿਲਾਂ ਕਦੇ ਵੋਟ ਨਹੀਂ ਪਾਈ ਕਾਂਗਰਸ ਨੂੰ?
ਨਹੀਂ, ਬਿਲਕੁਲ ਵੀ ਨਹੀਂ ਪਾਈ।
ਇਹ ਇਸ ਵਾਰ ਕੀ ਕਾਰਨ ਹੈ, ਕਿਉਂ ਵੋਟ ਦੇ ਰਹੇ ਹੋ?
ਕਾਰਨ ਕਿ ਜੀ ਸਾਨੂੰ ਕਿਸਾਨਾਂ ਨੂੰ ਬਹੁਤ ਤੰਗ ਕਰਿਆ ਬੀਜੇਪੀ ਨੇ, ਸਾਡੇ ਤੇ ਅੱਥਰੂ ਇਹਦੇ ਗੋਲੇ ਦਾਗੇ ਗਏ ਤੇ ਹੋਰ ਡਾਂਗਾਂ ਵਰ੍ਹਾਈਆਂ, ਸਾਨੂੰ ਦਿੱਲੀ 'ਚ ਨਹੀਂ ਜਾਣ ਦਿੱਤਾ।
ਠੀਕ।
ਇਸ ਕਰਕੇ ਅਸੀਂ ਬੀਜੇਪੀ ਦੇ ਬਹੁਤ ਖਿਲਾਫ ਹੈ। ਤੇ ਬਾਕੀ ਗੱਲ ਹੈ ਸਾਡੇ ਜੀ ਸੈਲਜਾ ਆਪਣੇ ਉਹ ਦੁੱਗਲ ਉੱਠੀ ਸੀਗੀ, ਅਸੀਂ ਉਹਨੂੰ ਬਹੁਤ ਵੋਟਾਂ ਨਾਲ ਜਿਤਾਇਆ ਸੀਗਾ, ਉਹ ਸਾਡੇ ਪਿੰਡ 'ਚ ਕਿ ਇੱਕ ਵਾਰੀ ਵੀ ਨਹੀਂ ਆਈ।
ਬਾਪੂ, ਕਹਿੰਦੇ ਸੁਨੀਤਾ ਦੁੱਗਲ ਨੇ ਤਾਂ ਕੰਮ ਹੀ ਬਹੁਤ ਕੀਤੇ ਆ, ਟ੍ਰੇਨਾਂ ਲੈ ਕੇ ਆਈ ਹੈ ਸਰਸੇ।
ਨਹੀਂ ਜੀ, ਸਾਡੇ ਕੋਈ ਕੰਮ ਨਹੀਂ ਹੋਇਆ, ਐਵੇਂ ਗੱਲਾਂ ਬਾਤਾਂ 'ਚ ਕੰਮ ਹੈ, ਉਹ ਕੋਈ ਕੰਮ ਨਹੀਂ ਜੀ। ਸਾਡੇ ਜਿਹੜੇ ਪਹਿਲਾਂ ਕੰਮ ਹੋਏ ਹੈ ਚੌਟਾਲੇ ਸਰਕਾਰ ਵੇਲੇ ਜਾਂ ਪਹਿਲਾਂ ਕਾਂਗਰਸ ਦੀ ਵੇਲੇ, ਇੰਨੇ ਕੰਮ ਕਿਸੇ ਪਾਰਟੀ ਨੇ ਨਹੀਂ ਕਰੇ। ਬੀਜੇਪੀ ਤਾਂ ਸਾਡੇ ਪਿੰਡ ਦੇ ਵਿੱਚ ਪਹੁੰਚੀ ਨਹੀਂ ਕਦੇ। ਹਾਂਜੀ, ਅਸੀਂ ਤਾਂ ਇਹਨਾਂ ਦੇ ਬਹੁਤ ਖਿਲਾਫ ਹੈ, ਪਿੰਡਾਂ ਦੇ ਵਿੱਚ ਵੀ ਨਹੀਂ ਆਉਣ ਦਿੰਦੇ। ਅਸੀਂ ਮਗਰ ਪਵਾਂਗੇ ਇਹਨਾਂ ਦੇ ਜੇ ਆਏ ਤਾਂ। ਬਾਕੀ ਵੋਟ ਸਾਡੀ ਕਾਂਗਰਸ ਨੂੰ ਹੈ ਜੀ।
ਠੀਕ ਹੈ, ਧੰਨਵਾਦ।
ਠੀਕ, ਧੰਨਵਾਦ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸੁਖਦੀਪ ਸਿੰਘ।
ਸੁਖਦੀਪ ਸਿੰਘ, ਕਿਵੇਂ ਦਾ ਮਾਹੌਲ ਹੈ ਪਿੰਡ ਦੇ ਵਿੱਚ, ਕਿਉਂਕਿ ਇਲੈਕਸ਼ਨ ਦੇ ਵਿੱਚ ਦਿਨ ਬਹੁਤ ਥੋੜੇ ਆ?
ਮਾਹੌਲ ਤਾਂ ਦੇਖੋ ਦੱਸ ਦਿੱਤਾ, ਇੱਕ ਤਰਫਾ ਹੀ ਹੈ। ਬਾਕੀ ਸਾਡੀ ਹੋਰ ਕਿਸੇ ਪਾਰਟੀ ਨਾਲ ਬੈਰ ਵਿਰੋਧ ਨਹੀਂ।
ਠੀਕ ਹੈ।
ਸਾਡਾ ਵਿਰੋਧ ਇਕੱਲਾ ਬੀਜੇਪੀ ਨਾਲ ਆ।
ਸਾਡੇ ਤੇ ਪਰਚੇ ਪਾ ਰੱਖੇ ਆ। ਜੇ ਪਹਿਲਾਂ ਵੀ ਡਾਂਗਾ ਮਾਰੀਆਂ, ਕਦੇ ਸਰਸੇ ਕਦੇ ਦਿੱਲੀ ਡਾਂਗਾ ਮਾਰਦੇ ਰਹੇ ਆ, ਹੁਣ ਵੀ ਸਾਡੇ ਪਰਚੇ ਪਾ ਰੱਖੇ ਨੇ। ਤੇ ਜੇ ਇਹਨਾਂ ਨੂੰ ਰੋਕਦੇ ਆ, ਪਰ ਅਸੀਂ ਪਿੰਡ 'ਚ ਵੜਨ ਨਹੀਂ ਦਿੱਤੇ ਹਜੇ ਤੱਕ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਜਿਹੜੇ ਕੋਈ ਸਾਡੇ ਵਰਕਰ ਸੀ ਬੀਜੇਪੀ ਕੰਨੀ, ਉਹਨਾਂ ਨੇ ਵੀ ਇਹਨਾਂ ਦਾ ਕੋਈ ਪ੍ਰੋਗਰਾਮ ਨਹੀਂ ਰੱਖਿਆ।
ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਨਹੀਂ ਹੋਇਆ?
ਇੱਕ ਪ੍ਰੋਗਰਾਮ ਵੀ ਨਹੀਂ ਹੋਇਆ ਤੱਕ।
ਕੋਈ ਪ੍ਰੋਗਰਾਮ ਨਹੀਂ।
ਕੋਈ ਪ੍ਰੋਗਰਾਮ ਨਹੀਂ ਹੋਇਆ, ਨਾ ਹੀ ਪਿੰਡ 'ਚ ਅਸੀਂ ਵੜਨ ਦਿੱਤੇ ਆ। ਹਾਂ, ਉਦੋਂ ਤਮਰ ਦੇ ਘਰ ਵਾਲੀ ਆਈ ਸੀ, ਅਸੀਂ ਆਪਦੀ ਮਤਲਬ ਵੀ ਜੂਹ ਤੋਂ ਪੁੱਠੀ ਮੋੜਤੀ, ਪਰ ਪਿੰਡ 'ਚ ਐਂਟਰ ਨਹੀਂ ਕਰਨ ਦਿੱਤੀ।
ਕੀ ਲੱਗਦਾ ਫਿਰ ਪਿੰਡ 'ਚ ਪੂਰਾ ਸੁਪਨਾ ਸਾਫ਼ ਹੀ ਹੋਊਗਾ ਇਹਨਾਂ ਦਾ?
ਸੁਫੜਾ ਸਾਹਿਬ ਜੀ, ਸੁਫੜਾ ਸਾਹਿਬ ਆ, ਕਿਸੇ ਪਾਰਟੀ ਨੂੰ ਜਿਹੜਾ ਮਰਜ਼ੀ ਜੀ ਕਰਦਾ ਹੋਰ ਵੋਟ ਕਿਸੇ ਨੂੰ ਮਰਜ਼ੀ ਪਾ ਦਿਓ, ਪਰ ਸਾਡੇ ਬੀਜੇਪੀ ਨੂੰ ਵੋਟ ਨਹੀਂ।
ਸਾਹਿਬ ਆ ਜੀ ਸਾਡੇ ਪਿੰਡ 'ਚ।
ਹੋਰ ਕਿਸੇ ਪਾਰਟੀ ਨਾਲ ਸਾਡਾ ਵੈਰ ਵਿਰੋਧ ਨਹੀਂ। ਬੀਜੇਪੀ ਨੂੰ ਅਸੀਂ ਜਮ੍ਹਾਂ ਨਕਾਰਤਾ, ਅਸੀਂ ਪਿੰਡ 'ਚ ਵੀ ਵੜਨ ਨਹੀਂ ਦਿੰਦੇ ਤੇ ਨਾ ਹੀ ਅਸੀਂ ਵੋਟ ਪਾਈਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੈ?
ਵਧੀਆ ਬਾਪੂ ਜੀ, ਤੁਸੀਂ ਦੱਸੋ ਠੀਕ ਹੋ?
ਠੀਕ ਹੈ, ਤੇ ਤੱਲੀ ਵਰਗੇ ਆ। ਅਸੀਂ ਤਾਂ ਭਾਈ ਵੋਟ ਨਹੀਂ ਪਾਉਂਦੇ ਪਾਰਟੀ ਇਹਨਾਂ ਨੂੰ ਤੇ ਨਾ ਪੈਣ ਦੇਈਏ।
ਕਿਹੜੀ ਕਿਹੜੀ ਪਾਰਟੀ ਨੂੰ ਨੀ ਪਾਉਂਦੇ?
ਇਹਨੂੰ ਬੀਜੇਪੀ ਨੂੰ ਨਹੀਂ ਪਾਉਂਦੇ, ਸਾਡੀ ਇਹਨਾਂ ਨਾਲ ਦੁਸ਼ਮਣ, ਸਾਡੇ ਕਿਸੇ ਨਾਲ ਦੁਸ਼ਮਣੀ ਨਹੀਂ ਸਾਡੇ ਕਿਸੇ ਨਾਲ।
ਕੱਲੀ ਬੀਜੇਪੀ ਨਾਲ ਹੀ ਆ?
ਕੱਲੀ ਇਹਨਾਂ ਨਾਲ। ਹੋਰ ਸਾਡੀ
ਬੀਜੇਪੀ ਨਾਲ ਇੰਨੀ ਦੁਸ਼ਮਣੀ ਕਾਹਤੋਂ ਬਾਪੂ? ਉਹ ਤਾਂ ਕਹਿੰਦੇ ਸੀ ਕੰਮ ਹੀ ਬਹੁਤ ਕਰਿਆ।
ਸਾਨੂੰ ਥੋੜਾ ਕੰਮ ਤਾਂ ਦਫਾ ਹੁਣ ਕਰੀ ਜਾਂਦਾ, ਅਸੀਂ ਥੋੜਾ ਸਾ ਉੱਥੇ ਦਿੱਲੀ ਬੈਠੇ ਰਹੇ, ਮਰ ਗਏ ਉੱਥੇ ਭੁੱਖੇ ਤੇ ਸਾਨੂੰ ਪਤਾ ਜਿਹੜਾ ਅਸੀਂ ਬੈਠੇ ਰਹੇ ਉੱਥੇ ਹੈਂ।
ਅੱਛਾ।
ਸਾਨੂੰ ਰੱਬ ਨੂੰ ਪਤਾ ਜੋ ਸਾਨੂੰ ਪਤਾ ਹੈ।
ਠੀਕ ਹੈ।
ਹੈਂ, ਪੁੱਛ ਲੈ ਇਹਨੂੰ, 24 ਦਿਨ ਇਕੱਲਾ ਰਿਹਾ ਉੱਥੇ, ਬੱਚਾ ਨਹੀਂ ਸੀ ਕੋਈ।
ਉਹ ਤਾਂ ਕਹਿੰਦੇ ਕਿਸਾਨ ਇੰਜੋਏ ਕਰਦੇ ਇੱਥੇ ਆ ਕੇ, ਕਹਿੰਦੇ ਤੁਸੀਂ ਕਹਿੰਦੇ ਸੀ ਮਰ
ਆਹ ਕਰਦੇ ਖਰਚਾ ਸੀ ਸਾਡਾ, ਸਿੱਧਰਾ ਜਿਹਾ ਖਰਚਾ ਹੋਇਆ ਪਿੰਡਾਂ ਦਾ, ਵਾਧੂ ਗੱਲ ਹੈ। ਘਰੋਂ ਪੈਸੇ ਦੇਣੇ ਬਹੁਤ ਔਖੇ ਨੂੰ, ਦੇ ਕੇ ਦੇਖਣ ਸਾਨੂੰ।
ਠੀਕ ਹੈ।
100 ਦਾ ਨੋਟ ਨਹੀਂ ਦਿੱਤਾ ਉਹਨਾਂ ਨੇ ਸਾਨੂੰ ਕਦੇ। ਹੈਂ, ਐਵੇਂ ਵਹਿਮ ਮੈਂ ਤਾਂ ਅਸੀਂ ਨਹੀਂ ਭਰਾ ਪਾਰਟੀ ਵੋਟ ਪੈਣ ਦਿੰਦੇ, ਨਾ ਪੈਣ ਦੇਈਏ।
ਨਾ ਪਾਈਏ ਤੇ ਨਾ ਪੈਣ ਦਿਓ।
ਪੈਣ ਦੇਈਏ, ਜਿੱਥੋਂ ਕੁ ਬੱਸ ਲੱਗਿਆ। ਅੱਜ ਤਾਂ ਮੱਤੜੀ ਵੀ ਮਾਰ ਕਰਦੇ ਆ।
ਠੀਕ ਹੈ।
ਮੈਂ ਤਾਂ ਸਦੂਗੜ੍ਹ ਵੀ ਜਾਂਦਾ, ਉੱਥੇ ਹੀ ਮਾਰ ਕਰਦਾ।
ਬੀਜੇਪੀ ਨੂੰ ਵੋਟ ਨਾ ਪਾਓ।
ਹਾਂ, ਸਾਰੇ ਜਾਂਦਾ ਮੈਂ, ਝੰਡੇ ਝੁੰਡੇ ਸਾਰੇ ਜਾਂਦਾ। ਮੇਰਾ ਲੋੜ ਆ ਲੋਕਾਂ ਨੂੰ, ਹਰੇਕ ਨੂੰ ਕਹਿੰਦਾ ਵੋਟ ਨਾ ਪਾਓ ਭਾਈ।
ਕਿਵੇਂ ਦੇਖਦੇ ਹੋ ਇਸ ਵਾਰ ਵੀ, ਕੀ ਲੱਗਦਾ ਵੀ
ਅਸੀਂ ਤਾਂ ਦਸ ਹੀ ਤੇ ਦਸ ਜਿੱਤਾਂਗੇ ਭਾਈ, ਹੋਰ ਸਾਨੂੰ ਪਤਾ ਨਹੀਂ।
10 ਦੀਆਂ 10 ਕਾਂਗਰਸ ਨੂੰ ਆ ਰਹੀਆਂ?
ਹਾਂ, ਹਰਿਆਣੇ ਨੂੰ ਜਿੱਤਾਂਗੇ।
ਠੀਕ ਹੈ।
ਹੋਰ ਸਾਨੂੰ ਪਤਾ ਨਹੀਂ ਪੰਜਾਬ ਕੀ ਕਰਦਾ ਤੇ ਰਾਜਸਥਾਨ ਕੀ ਕਰਦਾ।
ਪਰ ਹਰਿਆਣੇ ਦੀਆਂ 10 ਨਹੀਂ ਜਾਣ ਦਿੰਦੇ।
ਇੱਕ ਵੀ ਨਹੀਂ ਜਾਂਦੀ ਇਹਨਾਂ ਕੋਲੇ।
ਉਹ ਦਾਅਵਾ ਕਰ ਰਹੇ, ਕਹਿੰਦੇ ਵੀ ਦਸੇ ਦੀਆਂ ਦਸੇ ਬੀਜੇਪੀ ਲੈ ਕੇ ਜਾਓ।
ਲੈ ਲੈ ਜਾਣ ਤੇ ਧੱਕੇ ਨਾਲ ਲੈ ਜਾਣ, ਲੈ ਜਾ, ਵੋਟਾਂ ਨਾਲ ਨਹੀਂ ਜਾਂਦੀਆਂ, ਇਹ ਆਪਣੀ ਸ਼ਰਤ ਹੈ।
ਅੱਛਾ, ਧੱਕੇ ਨਾਲ ਲਿਜਾ ਸਕਦੇ, ਵੋਟਾਂ ਨਾਲ ਨਹੀਂ।
ਹਾਂ, ਉਹ ਗੱਲ ਹੀ ਜਦੋਂ ਹੁਣ ਇੱਥੇ ਡਾਂਗ ਧਰ ਲਈ, ਤੈਨੂੰ ਨਾ ਟੱਪਣ ਦੇ, ਤੂੰ ਕੀ ਕਰੇਗਾ?
ਠੀਕ ਹੈ।
ਹੁਣ ਉਹਦੇ ਮੁੰਡਿਆਂ ਡਾਂਗ ਧਾਰੀ ਲਈ ਵਿਚਾਰਿਆਂ ਨੇ ਤੇ ਟੱਪਣ ਨਹੀਂ ਤਾਂ ਫਿਰ ਕੀ, ਉਹ ਕੀ ਕਰੇ?
ਪਿੰਡ 'ਚ ਨਹੀਂ ਵੜਨ ਦਿੱਤੇ।
ਨਾ ਬਣ ਦੀ ਜੀ।
ਪੂਰਾ ਸੁਪੜਾ ਸਾਫ਼ ਕਰਨਾ, ਪੂਰਾ ਮਨ ਬਣਾ ਲਿਆ।
ਸਾਡਾ ਤਾਂ ਚੰਗਾ ਪਿੰਡ ਆ, ਵਧੀਆ। ਹੋਰ ਪਿੰਡ ਥੋੜ੍ਹੀ ਜਿਵੇਂ ਅਸੀਂ ਕਰਦੇ ਹਾਂ, ਜੇ ਐਸ ਲੋਡ ਕਰੀਏ ਤਾਂ ਇਹਨਾਂ ਦਾ ਹੁਣ ਨੂੰ ਤਾਂ ਅਸੀਂ ਊਂ ਹੀ ਭੱਜ ਜਾਂਦੇ ਇੱਥੋਂ ਸਾਰੇ, ਹਰਿਆਣੇ 'ਚ ਭੱਜ ਜਾਂਦੇ, ਜਿਵੇਂ ਸਾਡੇ ਪਿੰਡ ਨੇ ਉੱਤਾ ਕਰੇ।
ਹੁਣ ਸਾਡੇ ਲਵੇ ਲਵੇ ਨਹੀਂ ਕਰਦੇ, ਸਾਡੇ ਨਾਲ ਓਨੇ ਸਹਿਯੋਗ ਨਹੀਂ ਜਾਂ ਨਾ ਅਸੀਂ ਸਹਿਯੋਗ ਦਿੰਦੇ ਆ।
ਠੀਕ ਹੈ। ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ?
ਗੁਰਜੀਤ ਕੌਰ ਹੈ।
ਗੁਰਜੀਤ ਕੌਰ ਜੀ, ਕਿਹੜੀ ਪਾਰਟੀ ਨੂੰ ਵੋਟ ਦੇ ਰਹੇ ਹੋ?
ਅਸੀਂ ਤਾਂ ਜੀ ਕਾਂਗਰਸ ਨੂੰ ਪਾਵਾਂਗੇ।
ਕੀ ਗੱਲ?
ਨਹੀਂ ਸੀ ਕਾਂਗਰਸ ਨੂੰ ਸਾਡਾ ਬਣਿਆ ਹੀ ਕੁਛ ਨਹੀਂ ਗਾ ਜੀ, ਗਰੀਬਾਂ ਦਾ ਸਾਡਾ ਬਣਿਆ ਕੀ ਆ? 5 ਕਿਲੋ ਤਾਂ ਸਾਨੂੰ ਕਣਕ ਆਉਣ ਲੱਗ ਗਈ।
ਠੀਕ ਹੈ।
ਉਹ ਵੀ ਬਾਜਰਾ ਦਿੰਦੇ ਹੈਗੇ ਸਾਨੂੰ, ਉਹ ਵੀ ਨਹੀਂ ਪੂਰਾ ਆਉਂਦਾ। ਸਾਡੇ 10-10 ਜੀ ਘਰੇ ਆ, ਬਾਕੀ ਸਾਨੂੰ 70 ਸਾਨੂੰ ਉਹ ਨਹੀਂ ਆਏ। ਕਾਂਗਰਸ ਦੇ ਰਾਜ 'ਚ ਸਾਨੂੰ 70-70 ਘਰ ਆਉਂਦੇ ਸੀ, ਸਾਡੀ ਕੋਈ ਸਹੂਲਤ ਨਹੀਂ ਹੈਗੀ।
ਬੀਜੇਪੀ ਕਹਿੰਦੀ ਅਸੀਂ ਬਹੁਤ ਸਹੂਲਤਾਂ ਜੀ ਗਰੀਬ ਪਰਿਵਾਰ ਉਹਨਾਂ ਨੂੰ ਦੇ ਰਹੇ ਹਾਂ।
ਨਹੀਂ ਜੀ, ਸਾਨੂੰ ਕੁਝ ਵੀ ਨਹੀਂ ਮਿਲਦਾ। ਜੇ ਸਾਨੂੰ ਮਿਲਦਾ ਹੋਵੇ, ਸਾਡਾ ਕਿਹੜਾ ਦਿਮਾਗ ਹੱਲਿਆ, ਅਸੀਂ ਕਹਿ ਦਾਂਗੇ ਵੀ ਹਾਂ ਸਾਨੂੰ ਆਹ ਕੁਝ ਮਿਲਦਾ। ਕਾਂਗਰਸ ਨੇ ਸਾਨੂੰ ਬਹੁਤ ਕੁਝ ਦਿੱਤਾ, ਪਰ ਅਸੀਂ ਕਾਂਗਰਸ ਨਾਲ ਟੁੱਟ ਕੇ ਹੁਣ ਅਸੀਂ ਇਹਨਾਂ ਨਾਲ ਰਲ ਕੇ ਅਸੀਂ ਦੁਖੀ ਹੋ ਗਏ, ਕੁਝ ਨਹੀਂ ਸਾਨੂੰ ਮਿਲ ਰਿਹਾ।
ਹੁਣ ਵੋਟ ਕਿਹਨੂੰ ਦੇ ਰਹੇ ਹੋ?
ਅਸੀਂ ਤਾਂ ਜੀ ਕਾਂਗਰਸ ਨੂੰ ਦੇਵਾਂਗੇ।
ਪੂਰਾ ਪੱਕਾ ਮਨ ਬਣਾ ਲਿਆ ਵੀ ਕਾਂਗਰਸ?
ਹਾਂਜੀ, ਪੂਰਾ ਪੱਕਾ ਮਨ ਹੀ ਹੈ ਜੀ, ਅਸੀਂ ਤਾਂ ਕਾਂਗਰਸ ਨੂੰ ਵੋਟ ਪਾਵਾਂਗੇ।
ਕੀ ਗੱਲ ਕਾਂਗਰਸ ਪਾਰਟੀ?
ਕਾਂਗਰਸ ਨੂੰ ਪਾਵਾਂਗੇ, ਪਹਿਲਾਂ ਤਾਂ ਅਸੀਂ ਤਾਂ ਕਾਂਗਰਸ ਨੂੰ ਪਾਉਂਦੇ ਹਾਂ, ਅਸੀਂ ਤਾਂ ਕਾਂਗਰਸ ਨੂੰ ਵੋਟ ਪਾਵਾਂਗੇ। ਜੀਏਪੀ ਨੇ ਕੀ ਕਰਿਆ ਜੀ ਸਾਨੂੰ? ਕੁਛ ਦਿੱਤਾ? ਗਰੀਬਾਂ ਬਾਰੇ ਤਾਂ ਕੁਛ ਵੀ ਨਹੀਂ ਦਿੱਤਾ, ਸਹਾਇਤਾ ਹੀ ਨਹੀਂ ਕੋਈ ਸਾਨੂੰ।
ਕੋਈ ਮਕਾਨ ਨਹੀਂ ਆਏ?
ਨਹੀਂ ਆਏ। ਐਤਕੀ ਸਾਨੂੰ ਪਤਾ ਕਿੱਡੀ ਤੰਗੀ ਦਿੱਤੀ, ਪਹਿਲਾਂ ਦੇ ਕੇ ਕਣਕ ਮੁੜ ਕੇ ਸਾਨੂੰ ਐਡੀ ਕੁ ਉਹ ਕੀਤਾ, ਲੋਕਾਂ ਨੂੰ ਭੁੱਖੇ ਮਾਰਨ ਵਾਲਾ ਗੱਲ ਕਰਤੀ, ਧਾਰਾ ਸਧਾਰਾ ਵੀ ਨਹੀਂ ਲੈ ਸਕਦੇ ਕਿਸੇ ਤੋਂ ਹੈ।
ਕਣਕ ਨਹੀਂ ਮਿਲ ਨਹੀਂ ਰਹੀ ਕਣਕ?
ਨਹੀਂ ਮਿਲਦੀ, ਬਾਜਰਾ ਫੜਾਈ ਜਾਂਦੇ ਇਕੱਠਾ ਕਰ ਕਰਕੇ। ਬਾਜਰੇ ਦਾ ਕੀ ਕਰਨਗੇ? ਬਾਜਰਾ ਖਾਂਦਾ ਅੱਜ ਦੇ ਜਵਾਕ? ਪਹਿਲਾਂ ਵਾਲੀ ਦੁਨੀਆ ਖਾਂਦੀ ਹੁੰਦੀ ਸੀਗੀ, ਹੁਣ ਤਾਂ ਸਿਆਲ ਚ ਨਾ ਗਾ ਉਹ, ਹੁਣ ਗਰਮੀ ਚ ਵੀ ਬਾਜਰਾ ਦੇਈ ਜਾਂਦਾ ਹੈਗਾ ਟਾਈਮ।
ਵੋਟ ਕਾਂਗਰਸ ਨੂੰ ਦੇਣੀ?
ਕਾਂਗਰਸ ਨੂੰ ਪਾਵਾਂਗੇ।
ਤੇ ਕੋਈ ਸਹੂਲਤ ਆ ਉਹਨੂੰ ਫਿਰ ਚੱਕਣ ਆ ਜਾਂਦੇ ਨੇਗੇ, ਇਹ ਵੀ ਗੱਲ ਹੈਗੀ ਹੈਗੀ। ਜੇ ਕੋਈ ਕਹਿ ਦਿੰਦਾ ਗਰੀਬਾਂ ਵਾਸਤੇ ਸੋਚਦਾ ਹੈ ਕੋਈ ਵੀ ਇੱਕ ਇਨਸਾਨ ਹੈਗਾ, ਉਹਨੂੰ ਚੱਕਣ ਆ ਜਾਂਦੇ ਨੇ, ਕਹਿ ਦਿੰਦੇ ਨੇ ਇਹਨੂੰ ਸਿੱਟੋ ਗੱਡੀ 'ਚ।
ਤੁਹਾਡੇ ਪਿੰਡ ਦੇ ਤਾਂ ਬਹੁਤ ਪਰਚੇ ਵੀ ਪਏ ਹੋਏ ਆ ਲੋਕਾਂ ਤੇ।
ਪਰਚੇ ਤਾਂ ਜੀ ਫਿਰ ਪਵਾਉਂਦੇ ਨੇ ਤਾਂ ਫੇਰ ਹੀ ਪੈਂਦੇ ਨੇਗੇ, ਸਰਕਾਰ ਪਵਾਉਂਦੀ ਹੈਗੀ। ਇਹ ਜਿਹੜਾ ਸਾਡਾ ਪਿੰਡ ਆ ਗਰੀਬਾਂ ਦੀ ਸਹਾਇਤਾ ਕਰਦਾਗਾ, ਉਹ ਕਰਨ ਨਹੀਂ ਦਿੰਦੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਸਾਡੀ ਬੇਨਤੀ ਹੈ ਜੀ, ਮੇਜਰ ਸਿੰਘ ਹੈ ਜੀ।
ਮੇਜਰ ਸਿੰਘ। ਮੇਜਰ ਸਿੰਘ, ਕਿਹਨੂੰ ਵੋਟ ਦੇ ਰਹੇ ਹੋ ਇਸ ਵਾਰ?
ਅਸੀਂ ਕਾਂਗਰਸ ਨੂੰ ਵੋਟ ਪਾਵਾਂਗੇ ਜੀ। ਸਾਡਾ ਬੀਜੇਪੀ ਨੇ 10 ਸਾਲਾਂ ਦੇ ਵਿੱਚ ਕੁਝ ਨਹੀਂ ਕਰਿਆ ਜੀ।
ਠੀਕ ਹੈ।
ਤੇ ਨਾ ਹੀ ਗਾਹਾਂ ਵਾਸਤੇ ਕਰ ਸਕਦੇ। ਇਹ ਝੂਠੇ ਲਾਰੇ ਇਹਨਾਂ ਦੇ ਜੀ, ਝੂਠੇ ਲਾਰੇ ਆ। ਕਦੇ ਕਹਿੰਦੇ ਸੀ ਵਿਧਵਾ ਅਸੀਂ ਐਂ ਕਰ ਦਾਂਗੇ, ਐਵੇਂ ਕਰ ਦਾਂਗੇ, ਇਹਨੇ ਝੂਠੇ ਲਾਰੇ ਆ ਜੀ ਤੇ ਕਿਸੇ ਨੂੰ ਕੁਝ ਨਹੀਂ ਦਿੰਦੇ ਜੀ। ਇਹ ਵੋਟਾਂ ਲੈ ਕੇ ਵਗ ਜਾਂਦੇ ਆ, ਇਹਨਾਂ ਦੇ ਚੁਟਕਲੇ ਆ ਜੀ। ਹਾਂਜੀ, ਅਸੀਂ ਕਾਂਗਰਸ ਨੂੰ ਵੋਟ ਪਾਵਾਂਗੇ, ਸ਼ੁਰੂ ਤੋਂ ਕਾਂਗਰਸ ਨੂੰ ਵੋਟ ਪਾਉਂਦੇ ਆ ਤੇ ਕਾਂਗਰਸ ਨੂੰ ਵੋਟ ਪਾਵਾਂਗੇ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ ਇਲੈਕਸ਼ਨ ਦਾ?
ਮਾਹੌਲ ਇੱਕ ਤਰਫ ਹੀ ਹੈ ਜੀ, ਇੱਥੇ ਤਾਂ ਅੱਗੇ ਕਿਤੇ ਨਹੀਂ ਹੋਇਆ ਸੀ।
ਠੀਕ ਹੈ।
ਹਾਂ, ਇੱਕ ਕਿਉਂ ਕਿਸਾਨ ਹੋ ਗਏ, ਦੂਜੀਆਂ ਹੋਰ ਪਾਰਟੀਆਂ ਹੋ ਗਈਆਂ।
ਠੀਕ ਹੈ ਜੀ।
ਜੇਜੇਪੀ ਹੈ, ਲੋਕ ਦਲ ਹੈ, ਕੁਛ ਨਾ ਕੁਛ, ਉਹ ਵਿਰੋਧ ਨਹੀਂ ਕਰੋ, ਸ਼ੈਲਜਾ ਦੀ ਹਮਾਇਤ ਕਰ ਰਹੇ।
ਅੱਛਾ, ਵੀ ਇੱਕ ਤਰਫਾ ਮਾਹੌਲ ਹੋ ਗਿਆ ਪਿੰਡ ਦਾ ਸਾਰਾ?
ਹਾਂ, ਪਿੰਡ ਦਾ ਇੱਕ ਤਰਫ ਹੀ ਹੈ, ਕੋਈ ਭੁੱਲ ਚੁੱਕ ਚ ਵਗ ਜੇ ਵੋਟ, ਉਹ ਤਾਂ ਮੈਂ ਕਹਿ ਨਹੀਂ ਸਕਦਾ, ਨਹੀਂ ਤੇ ਇੱਕ ਤਰਫ ਹੀ ਹੈ।
ਵੀ ਸਾਰੀ ਵੋਟ ਕਾਂਗਰਸ ਨੂੰ ਪਾਉਂਦੇ?
ਹਾਂ, ਕਾਂਗਰਸ ਨੂੰ, ਹਾਂ।
ਕਾਂਗਰਸ ਨੂੰ ਕਿਉਂ ਵੋਟ ਪੈ ਰਹੀ ਹੈ, ਕਿਉਂ ਵਿਰੋਧ ਹੋ ਰਿਹਾ ਬੀਜੇਪੀ ਦਾ?
ਬੀਜੇਪੀ ਨੇ ਜੀ ਕਿਸਾਨਾਂ ਨਾਲ ਬਹੁਤ ਭੈੜੀ ਗੱਲ ਕਰੀ।
ਠੀਕ ਹੈ।
ਜਿਵੇਂ 13 ਮਹੀਨੇ ਰਹੇ, ਕਿੱਲ ਗੱਡੇ, ਸੜਕਾਂ ਪੱਟੀਆਂ, ਜਿਵੇਂ ਪਾਕਿਸਤਾਨ ਦੇ ਨਾਗਰਿਕ ਨਹੀਂ ਕਰੇ ਸੀ, ਉਹ ਉੱਥੇ ਨਹੀਂ ਆਏ ਜੇ ਇੱਥੇ ਹਾਲ ਹੋਇਆ।
ਠੀਕ ਹੈ।
ਪਾਕਿਸਤਾਨ ਦੀ ਹੱਦ ਤੇ ਨਹੀਂ ਹੋਇਆ ਜੀ ਹਾਲ ਜਿਹੜਾ ਹਰਿਆਣੇ 'ਚ ਕਿਸਾਨਾਂ ਨਾਲ ਕਰਿਆ, ਡਾਂਗਾਂ ਮਾਰੀਆਂ, ਖਤਮ ਕਰ ਤੇ ਫਿਰ ਹੋਰ ਕੋਈ ਰਾਹ ਨਹੀਂ।
ਕਿਸਾਨਾਂ ਦੇ ਨਾਲ ਕੀਤਾ।
ਇੱਥੇ ਸ਼ੈਲਜਾ ਦੀ ਸਾਫ਼ ਛਵੀ ਹੈ।
ਸ਼ੈਲਜਾ ਨੂੰ ਕਿਵੇਂ ਵੇਖ, ਵਿਕਾਸ ਕਰਾ ਸਕਦੀ ਹੈ ਸ਼ੈਲਜਾ?
ਹਾਂ, ਵਾਧੂ ਕਰਾ ਸਕਦੀ ਹੈ, ਬਹੁਤ ਤਕੜੀ ਹੈ ਸ਼ੈਲਜਾ। ਕੰਮ ਕਰਾਉਣ ਨੂੰ ਤਾਂ ਬੋਲਦੀ ਘੱਟ ਹੈ, ਕੰਮ ਕਰਾਉਣ ਨੂੰ ਤਕੜੀ ਹੈ।
ਠੀਕ ਹੈ।
ਹਾਂ, ਹਰੇਕ ਦਾ ਇਹ ਨਹੀਂ, ਪਾਰਟੀ ਪੂਰਟੀ ਬਾਜੀ ਨਹੀਂ ਕਰਦੀ ਜਾਂ ਪਿੰਡ 'ਚੋਂ ਇੱਕ ਤਰਫੀ ਸਾਰਾ ਉਹਨੂੰ ਬਰਾਬਰ ਦੀ ਗੱਲ ਕਰਦੀ ਹੈ।
ਠੀਕ ਹੈ।
ਗਰੀਬ ਹੈ, ਅਮੀਰ ਹੈ, ਕਿਸਾਨ ਹੈ, ਦੁਕਾਨਦਾਰ ਹੈ, ਮਜ਼ਦੂਰ ਹੈ, ਬਰਾਬਰ ਦੀ ਗੱਲ ਕਰਦੀ ਹੈ।
ਤੁਹਾਡੇ ਨਾਲ ਪਹਿਲਾਂ ਵੀ ਰਾਬਤਾ ਰਿਹਾ?
ਹਾਂ, ਸਾਡੇ ਨਾਲ ਤਾਂ ਰਾਸਤਾ ਰਿਹਾ ਹੀ ਜੀ, ਉਹਨਾਂ ਦਾ ਪਰਿਵਾਰਕ ਵਰਗੇ ਹੀ ਸੰਬੰਧ ਹੈ। ਅਸੀਂ ਤਾਂ ਕਾਂਗਰਸ 'ਚ ਰਹੇ ਹੈ, ਸਿਸਟਮ ਰਿਹਾ, ਦੁੱਖ ਸੁੱਖ ਦੇ ਸਾਥੀ ਹੈ।
ਠੀਕ ਹੈ।
ਦੁੱਖ ਦਰਦ ਦੇ ਸਾਥੀ ਆ ਉਹ। ਪਹਿਲੀ ਆਉਂਦੇ ਸੀ, ਇੱਥੇ ਚੌਂਤਰੇ ਤੇ ਆਏ ਸੀ ਤੇ ਦਲਵੀਰ ਸਿੰਘ 1979 ਚ, 78 ਚ, 1978 ਚ ਚੌਧਰੀ ਦਲਵੀਰ ਸਿੰਘ ਜੀ ਆਏ ਸੀ, ਦੋ ਤਿੰਨ ਵਾਰੀ ਆਏ।
ਉਹਨਾਂ ਦੇ ਪਿਤਾ ਜੀ ਵੀ ਆਉਂਦੇ ਹੁੰਦੇ ਸੀ?
ਉਹ ਵਧੀਆ ਸੁਭਾਅ ਸੀ, ਇਮਾਨਦਾਰ ਆਦਮੀ ਸੀ, ਗੱਲ ਦੇ ਧਨੀ ਸੀ, ਕੰਮ ਕਰਨ ਦੇ ਮਾਹਰ ਸੀ। ਹਾਂ, ਐਵੇਂ ਜੋ ਕਰੇ ਹੈ, ਸ਼ਰੀਫ ਹੈ, ਇਮਾਨਦਾਰ ਹੈ, ਬੇਦਾਗ ਹੈ, ਕੋਈ ਲੋਭ ਲਾਲਚ ਨਹੀਂ। ਕੁਮਾਰੀ ਕੁੜੀ ਹੈ, ਅਨਮੈਰਿਡ ਹੈ, ਕੋਈ ਵਿਆਹੀ ਨਹੀਂ, ਕੋਈ ਲਾਲਚ ਤਾਂ ਹੈ ਹੀ ਨਹੀਂ।
ਹੈ ਹੀ ਨਹੀਂ।
ਹਾਂ।
ਠੀਕ ਹੈ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜੀ ਪਾਰਟੀ ਨੂੰ ਵੋਟ ਦੇ ਰਹੇ ਹੋ?
ਜੀ ਅਸੀਂ ਕਾਂਗਰਸ ਨੂੰ ਹੀ ਦੇਵਾਂਗੇ।
ਅੱਛਾ। ਸਾਰੇ ਪਿੰਡ ਦਾ ਇੱਕੋ ਹੀ ਮਾਹੌਲ ਬਣਿਆ ਹੋਇਆ?
ਸੈਲਜਾ ਭੈਣ। ਹਾਂਜੀ, ਹਾਂ।
ਪੂਰਾ ਮਨ ਬਣਾ ਲਿਆ ਵੀ ਕਾਂਗਰਸ ਪਾਰਟੀ।
ਪੂਰੇ ਹੀ ਪੂਰੇ ਹੀ।
ਬੀਜੇਪੀ ਤੋਂ ਕਿਉਂ ਦੁਖੀ ਹੋ ਰਹੇ ਲੋਕ ਇੰਨੇ?
ਬਸ ਆਹੀ ਜੀ, ਕਿਸਾਨਾਂ ਪਿੱਛੇ ਹੀ ਬਸ, ਹੋਰ ਕੋਈ।